ਟੀਮ ਕਦੋਂ ਆਈ ਸੀ?
ਹੁਣੇ ਆਈ ਸੀਗੀ।
ਇਹ ਜਿਹੜੇ ਕਬਜ਼ੇ ਚੁਕਾਏ ਹੈਗੇ?
ਇਹ ਵਾਰਨਿੰਗ ਤੋਂ ਬਗੈਰ ਕਬਜ਼ੇ ਚੁਕਾਏ ਜਾ ਰਹੇ ਆ।
ਅੱਛਾ ਜੀ।
ਹਾਂਜੀ, ਆਹ ਖਾਸ ਕਰਕੇ ਪੰਜਾਬੀਆਂ ਦੇ।
ਕਾਹਦੇ?
ਪੰਜਾਬੀਆਂ ਦੇ ਖਾਸ ਕਰਕੇ।
ਪੰਜਾਬੀਆਂ ਦੇ ਚੁਕਾਏ ਜਾ ਰਹੇ ਆ?
ਪੰਜਾਬੀਆਂ ਦੇ।
ਪ੍ਰਵਾਸੀਆਂ ਦੇ?
ਪ੍ਰਵਾਸੀ ਕਹਿੰਦੇ ਪ੍ਰਵਾਸੀ ਆ ਉਹ।
ਹਾਂ, ਪੰਜਾਬੀਆਂ ਦੇ।
ਪ੍ਰਵਾਸੀ ਆ।
ਹਾਂ।
ਪੰਜਾਬੀ ਬੰਦੇ ਕਹਿੰਦੇ ਮਾੜੇ ਕੰਮ ਕਰੋ। ਉਹ ਕਹਿੰਦੇ ਕੰਮ ਨਾ ਕਰੋ, ਚੰਗਾ ਕੰਮ ਨਾ ਕਰੋ।
ਨੋਟਿਸ ਤੁਹਾਨੂੰ ਕੋਈ ਨਹੀਂ ਦਿੱਤਾ?
ਨੋਟਿਸ ਸਾਨੂੰ ਕੋਈ ਨਹੀਂ ਦਿੱਤਾ।
ਤੇ ਕਦੋਂ ਆਏ ਸਵੇਰੇ?
ਸਵੇਰੇ ਸਾਡੇ ਆਉਣ ਨੂੰ ਦੁਕਾਨਾਂ ਖੋਲ੍ਹਣ ਤੋਂ ਪਹਿਲਾਂ ਹੀ ਆਏ ਜੀ, ਅਸੀਂ ਤਾਂ ਮੰਡੀ ਸੀਗੇ।
ਅੱਛਾ, ਤੁਹਾਨੂੰ ਪਤਾ ਹੀ ਨਹੀਂ ਕਿ ਮਤਲਬ ਕਿ ਸਾਡੇ ਕਬਜ਼ੇ ਚੱਕ ਰਹੇ?
ਮਾਲ ਆਉਂਦਾ ਪਿਆ ਯਾਰ, ਦੇਖੋ ਗੱਡੀ ਮਾਲ ਘੁਮਾਓ ਜਰਾ। ਗੱਡੀ ਵੱਲ ਘੁਮਾਓ ਜਰਾ, ਦੇਖੋ ਮਾਲ ਹੁਣ ਆਉਂਦਾ ਪਿਆ ਸਾਡਾ।
ਮੈਂ ਖੋਖੇ ਬੰਦ ਸੀ ਤੁਹਾਡੇ?
ਬੰਦ ਸੀ ਮਹਾਰਾਜ।
ਦੁਕਾਨਦਾਰਾਂ ਦਾ ਕਹਿਣਾ ਕਿ ਖੋਖੇ ਬੰਦ ਸੀ ਤੇ ਨਗਰ ਨਿਗਮ ਟੀਮ ਆਈ ਤੇ ਉਹਨੇ ਨਜਾਇਜ਼ ਕਬਜ਼ੇ ਚੁਕਾਣੇ ਸ਼ੁਰੂ ਕਰ ਦਿੱਤੇ। ਤੇ ਕਿਸ ਤਰ੍ਹਾਂ ਹਾਲਾਤ ਹਨ, ਕੋਈ ਨੋਟਿਸ ਨਹੀਂ ਦਿੱਤਾ, ਕੋਈ ਗੱਲਬਾਤ ਨਹੀਂ। ਕਦੋਂ ਆਈ ਨਗਰ ਨਿਗਮ ਟੀਮ?
सवेरे आया 8 बजे, अभी कितना टाइम हो रहा है?
आपने दुकान खोली थी?
दुकान सामान लगाया था, सामान उठा के।
अच्छा, सामान लगाया था, वो तोड़ के?
हाँ, तोड़ के।
आपको नोटिस दिया कोई?
कोई नोटिस नहीं दिया।
कोई पहले बार नहीं?
कोई बात नहीं।
नगर निगम टीम कब आई है?
नगर निगम टीम 7 बजे कचहरी के पास आई थी।
7 बजे आई थी?
हाँ, यहाँ आई 8 बजे।
आपकी दुकानें खुली थी?
हाँ, हमारी दुकान खुली थी।
क्या हुआ फिर?
हुआ ये है कि हमारे को कोई वार्निंग नहीं दिया गया यहाँ। हमारे को कोई वार्निंग नहीं दिया गया और सामान उठाने के लिए बोले हैं, उसके ठीक 5 मिनट के बाद तोड़ना चालू कर दिए।
कितना नुकसान हो गया?
नुकसान, बहुत नुकसान हुआ, सारा ही नुकसान हो गया। ये लाखों के से ऊपर का।
ਹਾਂ ਸਰ, ਕਾਰਵਾਈ ਹੋਈ ਜੇਸੀਟੀ ਪੁਲ ਦੇ ਥੱਲੇ, ਕੀ ਮਾਮਲਾ ਹੈਗਾ ਪੂਰਾ ਇਹ?
ਉਹ ਜੇਸੀਟੀ ਪੁਲ ਦੇ ਥੱਲੇ ਦੀਆਂ ਸ਼ਿਕਾਇਤਾਂ ਕਾਫੀ ਦੇਰ ਤੋਂ ਆ ਰਹੀਆਂ ਸੀਗੀਆਂ ਵੀ ਉੱਥੇ ਦੋਨੋਂ ਸਾਈਡਾਂ ਤੇ ਜਿਹੜੀਆਂ ਸਬਜ਼ੀ ਫਰੂਟਾਂ ਵਾਲਿਆਂ ਨੇ ਰੇਹੜੀਆਂ ਲਗਾ ਲਈਆਂ ਤੇ ਉਹਦੇ ਕਰਕੇ ਉੱਥੇ ਜਾਮ ਬਹੁਤ ਜ਼ਿਆਦਾ ਲੱਗ ਰਿਹਾ ਸੀ, ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਸੀ ਲੰਘਣ ਵਾਸਤੇ। ਉੱਥੇ ਘੰਟਾ ਘੰਟਾ ਜਾਮ ਲੱਗਾ ਰਹਿੰਦਾ ਸੀਗਾ। ਤੇ ਸਾਡੇ ਮਾਨਯੋਗ ਕਮਿਸ਼ਨਰ ਡਾਕਟਰ ਅਕਸ਼ਿਤਾ ਗੁਪਤਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅੱਜ ਨਗਰ ਨਿਗਮ ਦੀ ਟੀਮ ਵੱਲੋਂ ਉੱਥੇ ਕਾਰਵਾਈ ਕੀਤੀ ਗਈ ਹੈ ਤੇ ਉਹ ਰੇਹੜੀਆਂ ਹਟਾਈਆਂ ਗਈਆਂ।
ਰੇਹੜੀ ਵਾਲਿਆਂ ਦਾ ਕਹਿਣਾ ਵਾ ਕਿ ਇਹ ਸਾਰੀ ਕਾਰਵਾਈ ਪੰਜਾਬੀਆਂ ਤੇ ਹੋਈ ਹੈ, ਪ੍ਰਵਾਸੀਆਂ ਤੇ ਨਹੀਂ ਹੋਈ, ਜਦ ਕਿ ਪ੍ਰਵਾਸੀਆਂ ਦਾ ਜ਼ਿਆਦਾ ਹੈਗਾ ਕਬਜ਼ੇ ਉੱਥੇ, ਉਹਨਾਂ ਤੇ ਕਾਰਵਾਈ ਕੋਈ ਨਹੀਂ ਹੋਈ।
ਪ੍ਰਵਾਸੀਆਂ ਨੂੰ ਵੀ ਹਟਾ ਦਿੱਤਾ ਗਿਆ ਜੀ, ਪੰਜਾਬੀਆਂ ਨੂੰ ਵੀ ਹਟਾ ਦਿੱਤਾ ਗਿਆ। ਮੈਂ ਕਿਸੇ ਦਾ ਕੋਈ ਦੁਸ਼ਮਣ ਨਹੀਂ ਹਾਂ, ਨਾ ਮੈਂ ਕੋਈ ਸਰੋਕਾਰ ਆ ਮੇਰਾ ਕਿਸੇ ਦੇ ਨਾਲ ਵੀ ਮੈਂ ਕਿਸੇ ਤੋਂ ਕੋਈ ਲੈਣਾ ਦੇਣਾ ਹੈ। ਮੇਰਾ ਜੋ ਮੇਰੀ ਡਿਊਟੀ ਮੇਰੇ ਉੱਚ ਅਧਿਕਾਰੀਆਂ ਨੇ ਲਗਾਈ ਆ, ਮੈਂ ਉਹਨੂੰ ਬਖੂਬੀ ਕਰਕੇ ਆਇਆ।
ਉਹਨਾਂ ਨੇ ਕਿਹਾ ਕਿ ਜਿਹੜੀ 12 ਵਜੇ ਤੱਕ ਫਿਰ ਕਾਰਵਾਈ ਹੋਊਗੀ ਜੇ ਦੁਬਾਰਾ ਜੇ ਤੁਸੀਂ ਨਹੀਂ ਚੱਕਦੇ।
ਉਹਨਾਂ ਨੂੰ 12 ਵਜੇ ਤੱਕ ਦਾ ਟਾਈਮ ਦਿੱਤਾ ਗਿਆ ਵੀ ਇਹਨੂੰ ਕਲੀਅਰ ਕਰ ਦਿਓ ਰਸਤੇ ਨੂੰ, ਇੱਥੇ ਨਹੀਂ ਲਗਾਣੀ। ਅਗਰ 12 ਵਜੇ ਤੋਂ ਬਾਅਦ ਇੱਥੇ ਕੋਈ ਰੇਹੜੀ ਲੱਗੀ ਹੋਈ ਤੇ ਅਸੀਂ ਆ ਕੇ ਕਾਰਵਾਈ ਕਰਾਂਗੇ, ਫਿਰ ਕੋਈ ਸੁਣਵਾਈ ਨਹੀਂ ਹੋਊਗੀ।